ਜਿਵੇਂ ਗੁਰੂ ਅਰਜਨ ਦੇਵ ਪੰਚਮ ਪਾਤਸ਼ਾਹ ਨੇ ਮੰਡੀ ਸੁਕੇਤ ਵਾਲੇ ਦਾ ਇੱਕ ਜਨਮ 60 ਸਾਲ ਦੀ ਆਯੂ ਜਿਹੜੀ ਉਸਨੇ ਇੱਕ ਭੰਗੀ ਦੇ ਘਰ ਜਨਮ ਧਾਰ ਕੇ ਦੁੱਖ ਤਕਲੀਫਾਂ ਉਠਾਉਣੀਆਂ ਸੀਆਂ, ਉਹਨੂੰ ਸੁਪਨੇ ਵਿੱਚ ਹੀ ਭੁਗਤਾ ਦਿੱਤੀ ਸੀ। ਜਦੋਂ ਉਹਨੇ ਸ਼ੰਕਾ ਕੀਤਾ ਸੀ, ਲੇਖ ਨ ਮਿਟੀਏ ਸਖੀ ਜੋ ਲਿਖਿਆ ਕਰਤਾਰ। ਮੰਡੀ ਸੁਕੇਤ ਦਾ ਰਾਜਾ ਗੁਰੂ ਅਰਜਨ ਦੇਵ ਮਹਾਰਾਜ ਦੇ ਦਰਸ਼ਨ ਵਾਸਤੇ ਆਉਂਦਾ ਹੈ ਅੰਮ੍ਰਿਤਸਰ। ਗੁਰੂ ਜੀ ਉਸ ਮੌਕੇ ਦੱਖਣੀ ਓੰਕਾਰ ਦਾ ਪਾਠ ਕਰ ਰਹੇ ਸਨ, ਜਿਹਦੇ ਵਿੱਚ ਇਹ ਬਚਨ ਆ ਰਿਹਾ ਸੀ, ਲੇਖ ਨ ਮਿਟਹੀ ਹੈ ਸਖੀ, ਲੇਖ ਨ ਮਿਟਹੀ ਹੈ ਸਖੀ, ਲੇਖ ਨ ਮਿਟਹੀ ਹੈ ਸਖੀ, ਲੇਖ ਨ ਮਿਟਹੀ ਹੈ ਸਖੀ। ਜੋ ਲਿਖਿਆ ਕਰਤਾਰ, ਲੇਖ ਨ ਮਿਟਹੀ, ਲੇਖ ਨ ਮਿਟਹੀ ਹੈ ਸਖੀ। ਲੇਖ ਨ ਮਿਟਹੀ ਹੈ ਸਖੀ ਜੋ ਲਿਖਿਆ ਕਰਤਾਰ। ਜੋ ਕਰਤਾਰ ਨੇ ਮੱਥੇ ਉੱਪਰ ਲੇਖ ਲਿਖ ਦਿੱਤਾ, ਉਹ ਨਹੀਂ ਮਿਟਦਾ। ਇਹਦਾ ਇਹ ਭਾਵ ਸੁਣ ਕੇ ਸਮਝ ਕੇ ਚਿੱਤ ਵਿੱਚ ਸੋਚਦਾ ਹੈ ਭਈ ਇੱਥੇ ਗੁਰੂ ਕੇ ਦਰਸ਼ਨ ਵਾਸਤੇ ਆਏ ਹਾਂ, 1 ਲੱਖ ਰੁਪਈਏ ਗੁਰੂ ਕੇ ਲੰਗਰ ਵਾਸਤੇ ਭੇਟ ਕੀਤਾ ਹੈ, ਫਿਰ ਜੇ ਲੇਖ ਨਾ ਮਿਟਿਆ ਇਹਦਾ ਫਾਇਦਾ ਕੀ? ਐਡੀ ਦੂਰੋਂ ਚੱਲ ਕੇ ਗੁਰੂ ਦੇ ਦਰਸ਼ਨਾਂ ਵਾਸਤੇ ਉਹਨਾਂ ਸਮਿਆਂ ਵਿੱਚ ਆਉਣ ਜਾਣ ਦੇ ਸਾਧਨ ਵੀ ਸੌਖੇ ਨਹੀਂ ਸਨ। ਇਉਂ ਆਏ ਹਾਂ ਤੇ 1 ਲੱਖ ਰੁਪਇਆ ਗੁਰੂ ਕੇ ਲੰਗਰ ਵਿੱਚ ਵੀ ਭੇਟ ਕੀਤਾ ਹੈ, ਲੇਖ ਮਿਟਣਾ ਨਹੀਂ, ਫਾਇਦਾ ਫਿਰ ਕੀ? ਇਹ ਸੁਣ ਕੇ ਉਹਦੇ ਚਿੱਤ ਵਿੱਚ ਸੰਸਾ ਪੈਦਾ ਹੋ ਗਿਆ। ਪਰ ਗੁਰੂ ਜੀ ਨੇ ਇਹ ਸਾਰਾ ਸੰਸਾ ਉਸਦਾ ਜਾਣਿਆ ਤੇ ਆਗਿਆ ਮੰਗੀ, ਮਹਾਰਾਜ ਆਗਿਆ ਦਿਓ, ਪਿੱਛੇ ਰਾਜ ਕਾਜ ਹੈ। ਕਈ ਬਾਣੀ ਦਾ ਅਰਥ ਭਾਵਨਾ ਸਮਝ ਕੇ ਗਲਤ ਅਰਥ ਲਗਾ ਕੇ ਉਹ ਤੋਂ ਗਲਤ ਫਾਇਦਾ ਉਠਾ ਲੈਂਦੇ ਹਨ।
ਗੁਰੂ ਨਾਨਕ ਦੇਵ ਮਹਾਰਾਜ ਸੰਸਾਰ ਦਾ ਉਧਾਰ ਕਰਦੇ ਕਰਦੇ ਸਾਉਣ ਭਾਦੋਂ ਦੇ 2 ਮਹੀਨੇ ਜਿਹੜੇ ਹੁੰਦੇ ਸਨ, ਬਾਰਿਸ਼ਾਂ ਪੈਂਦੀਆਂ ਹੁੰਦੀਆਂ ਸਨ ਜ਼ਿਆਦਾ, ਕਿਤੇ ਨਾ ਕਿਤੇ ਇੱਕ ਥਾਂ ਟਿਕ ਕੇ ਉਹ ਸਮਾਂ ਗੁਜ਼ਾਰਦੇ ਸਨ। ਆਪ ਜੀ ਛੋਟਾ ਜਿਹਾ ਇੱਕ ਟਾਊਨ ਹੈ, ਉਹਦੇ ਬਾਹਰ ਕੁਝ ਫਾਸਲੇ ਤੇ ਇੱਕ ਉੱਚਾ ਟਿੱਬਾ, ਇੱਕ ਬਹੁਤ ਸੋਹਣਾ ਦਰਖਤ, ਮਾਨੋ ਤੰਬੂ ਲੱਗੇ ਇਹੋ ਜਿਹਾ ਦਰਖਤ ਹੈ। ਮਨ ਨੂੰ ਬੜੀ ਸ਼ਾਂਤ ਆਈ, ਮਨ ਨੂੰ ਠੰਡ ਪ੍ਰਾਪਤ ਹੋਈ। ਉਹ ਸ਼ਾਂਤੀ, ਉਹ ਠੰਡ ਦੁਨੀਆ ਦੇ ਕਿਸੇ ਪਦਾਰਥ ਵਿੱਚ ਨਹੀਂ ਹੈ। ਸੋ ਇਉਂ ਬਹੁਤ ਖੁਸ਼ ਹੋਇਆ ਤੇ ਪੁੱਛਣ ਲੱਗਾ ਭਾਈ ਬਾਲੇ ਨੂੰ ਵੀ ਭੋਜਨ ਪਾਣੀ ਦਾ ਇੰਤਜ਼ਾਮ ਕਿਵੇਂ ਹੈ? ਭਾਈ ਬਾਲੇ ਨੇ ਕਿਹਾ, ਗੁਰੂ ਨਾਨਕ ਜੀ ਹਨ, ਕੋਈ ਪ੍ਰੇਮੀ ਲੈ ਆਉਂਦਾ ਉਸ ਦਾ ਪ੍ਰੇਮ ਪੂਰਾ ਕਰ ਦਿੰਦੇ ਨੇ, ਵਰਨਾ ਪੌਣ ਆਹਾਰੀ ਰਹਿੰਦੇ ਹਨ। ਭੁੱਖ ਤਾਂ ਜ਼ਿਆਦਾਤਰ ਭਾਈ ਮਰਦਾਨੇ ਨੂੰ ਹੀ ਲੱਗਦੀ ਹੈ, ਇਸ ਕਰਕੇ ਜੇ ਕੋਈ ਲੈ ਆਉਂਦਾ ਉਹਦਾ ਪ੍ਰੇਮ ਪੂਰਾ ਜ਼ਰੂਰ ਕਰ ਦਿੰਦੇ, ਅਜੇ ਤੱਕ ਕਿਸੇ ਨੇ ਐਸਾ ਨਹੀਂ ਕੀਤਾ। ਖੈਰ, ਉਸਨੇ ਰੋਜ਼ ਹੀ ਸ਼ਾਮ ਦੇ ਵਕਤ ਸਵਖਤੇ ਦੁਕਾਨ ਬੰਦ ਕਰਕੇ ਕੁਛ ਭੋਜਨ ਪਾਣੀ ਲੈ ਆਉਣਾ, ਕੀਰਤਨ ਸੁਣਨਾ, ਦਰਸ਼ਨ ਕਰਨੇ ਗੁਰੂ ਕੇ, ਕੁਛ ਬਚਨ ਸੁਣਨੇ ਔਰ ਭੋਜਨ ਪਾਣੀ ਛਕਾਉਣਾ, ਸੇਵਾ ਆਦਿ ਕਰਕੇ ਕੁਛ ਅੰਧੇਰੇ ਹੋਏ ਘਰ ਨੂੰ ਵਾਪਸ ਜਾਣਾ। ਰੋਜ਼ਾਨਾ ਉਸਨੇ ਇਹ ਆਪਣਾ ਇੱਕ ਕਿਸਮ ਦਾ ਨਿਯਮ ਮੰਨ ਲਿਆ। ਉਸ ਦਾ ਹੋਰ ਗੁਆਂਢੀ ਇੱਕ ਦੁਕਾਨਦਾਰ ਸੀ, ਉਹ ਇਸ ਨੂੰ ਕਹਿਣ ਲੱਗਾ, ਬਈ ਸਵਖਤੇ ਕਿੱਥੇ ਚਲਾ ਜਾਂਦਾ ਹੈ, ਐਡੇ ਵੱਡੇ ਦਿਨ ਦੇ ਨਾਲ ਦੁਕਾਨ ਬੰਦ ਕਰਨੀ। ਪਹਿਲੇ ਸਮਿਆਂ ਦੇ ਵਿੱਚ ਐਸਾ ਨਹੀਂ ਸੀ ਹੁੰਦਾ ਆਪਣੇ ਭਾਰਤ ਵਿੱਚ। ਕਹਿੰਦਾ ਦੁਕਾਨਦਾਰ ਤਾਂ ਸਭ ਤੋਂ ਪਹਿਲੇ ਦੁਕਾਨ ਖੋਲ੍ਹੇ, ਸਭ ਤੋਂ ਪਿੱਛੋਂ ਬੰਦ ਕਰੇ ਤਾਂ ਜਾ ਕੇ ਕੁਛ ਖੱਟਦਾ ਹੁੰਦਾ ਹੈ। ਤੂੰ ਇਸ ਵਕਤ ਹੀ ਦੁਕਾਨ ਬੰਦ ਕਰ ਜਾਂਦਾ, ਗੱਲ ਕੀ ਹੈ? ਉਹ ਕਹਿੰਦਾ ਬਈ ਸੰਤ ਹਨ ਉੱਥੇ ਤਿੰਨ ਆਏ ਹੋਏ ਗੁਰੂ ਨਾਨਕ ਜੀ, ਜਿਹਦਾ ਨਾਂ ਹੈ ਭਾਈ ਬਾਲਾ ਮਰਦਾਨਾ ਸੇਵਾਦਾਰ ਹਨ, ਉਹਨਾਂ ਦੇ ਦਰਸ਼ਨ ਵਾਸਤੇ ਜਾਨਾ, ਜਿੰਨਾ ਕਰਾਉਂਦੇ ਹਨ ਸੇਵਾ ਕਰ ਆਈਦੀ ਹੈ, ਕੀਰਤਨ ਸੁਣੀਦਾ, ਦਰਸ਼ਨ ਕਰਕੇ ਬੜਾ ਆਨੰਦ ਪ੍ਰਾਪਤ ਹੁੰਦਾ, ਮਨ ਨੂੰ ਸ਼ਾਂਤ ਨਸੀਬ ਹੁੰਦੀ ਹੈ। ਇਹ ਸੁਣ ਕੇ ਕਹਿਣ ਲੱਗਾ, ਜੇਕਰ ਇਹੀ ਜਿਹੀ ਗੱਲ ਹੈ ਤੇ ਮੈਨੂੰ ਵੀ ਲੈ ਚੱਲ। ਉਹ ਕਹਿੰਦਾ, ਤੇਰੇ ਵਾਸਤੇ ਰੁਕਾਵਟ ਹੈ ਕੋਈ? ਸਤਸੰਗ ਨੂੰ ਜਿੰਦਰੇ ਤਾਂ ਨਹੀਂ ਲੱਗੇ। ਕੋਈ ਆਓ ਜੈਂਦਰ ਆਵਤ ਜਾਤ ਹੈ, ਹਟਕੇ ਨਾਹੀ ਕੋਏ, ਸੋ ਦਰ ਕੈਸੇ ਛੋੜੀਏ ਜੋ ਦਰ ਐਸਾ ਹੋਏ। ਕੋਈ ਆਓ, ਸ਼ਰਧਾ ਭਾਵਨਾ ਨਾਲ, ਜਿਹੀ ਜੀ ਭਾਵਨਾ ਵੈਸਾ ਫਲ ਮਿਲਦਾ ਹੈ। ਉਹ ਵੀ ਅੱਜ ਤੁਰ ਪਿਆ, ਪਰ ਮਾੜੇ ਭਾਗ ਸਤਸੰਗ ਵਿੱਚ ਪਹੁੰਚਣ ਨਹੀਂ ਦਿੰਦੇ। ਕਿਸੇ ਨਾ ਕਿਸੇ ਤਰੀਕੇ ਸਿਰ ਰੁਕਾਵਟ ਪੈਦਾ ਕਰਦੇ ਹਨ, ਕੁਤਰਕ ਪੈਦਾ ਕਰ ਦੇਣੀ, ਕੋਈ ਹੋਰ ਬਹਾਨਾ ਹੋ ਜਾਣਾ। ਇਉਂ ਰਸਤੇ ਦੇ ਵਿੱਚ ਇੱਕ ਬੁਰਾ ਬਾਜ਼ਾਰ ਸੀ, ਇਹ ਉੱਥੇ ਜਾਣ ਲੱਗ ਪਿਆ ਬੁਰੇ ਪਾਸੇ। ਇਸ ਤਰੀਕੇ ਸਿਰ ਦੁਕਾਨ ਦੋਨਾਂ ਨੇ ਇੱਕੋ ਵੇਲੇ ਬੰਦ ਕਰਨੀ, ਪਰ ਉਹ ਗੁਰੂ ਕਾ ਪ੍ਰੇਮੀ ਰੋਜ਼ ਕੁਛ ਨਾ ਕੁਛ ਭੋਜਨ ਬਣਾ ਕੇ ਗੁਰੂ ਕੇ ਦਰਸ਼ਨ ਵਾਸਤੇ ਆਉਂਦਾ, ਭੋਜਨ ਛਕਾਉਂਦਾ, ਕੀਰਤਨ ਸੁਣਦਾ, ਬਚਨ ਸੁਣਦਾ, ਸੇਵਾ ਕਰਦਾ। ਦੂਜਾ ਬੁਰੇ ਪਾਸੇ ਜਾਂਦਾ ਸੀ, ਦੁਕਾਨ ਇੱਕੋ ਵੇਲੇ ਬੰਦ ਕਰਨੀ। ਇਉਂ ਇੱਕ ਦਿਨ ਦਾ ਜ਼ਿਕਰ, ਉਹਦੇ ਮਕਾਨ ਵੀ ਇਕੱਠੇ ਇਕੱਠੇ ਹੀ ਸਨ। ਉਹ ਮਨਮੁਖ ਜਿਹੜਾ ਸੀ ਕਹਿਣ ਲੱਗਾ, ਕਿਹੜੇ ਵੇਲੇ ਵਾਪਸ ਆਉਣਾ ਹੁੰਦਾ ਹੈ? ਉਹ ਕਹਿੰਦਾ, ਬਈ ਕੁਛ ਦੇਰ ਹੋ ਜਾਂਦੀ ਹੈ। ਚੰਗਾ, ਕਹਿਣ ਲੱਗਾ, ਅੱਜ ਆਪਾਂ ਘਰ ਵੀ ਇਕੱਠੇ ਹੀ ਚੱਲਣਾ ਹੈ। ਜੇ ਤੂੰ ਪਹਿਲਾਂ ਆ ਗਿਆ, ਤੂੰ ਇੱਥੇ ਬੈਠ ਜਾਈਂ, ਮੈਂ ਪਹਿਲਾਂ ਮੈਂ ਬਹਿ ਜਾਊਂ, ਇਕੱਠੇ ਘਰ ਨੂੰ ਵੀ ਇਕੱਠੇ ਹੀ ਚੱਲਾਂਗੇ। ਖੈਰ, ਇਸੀ ਤਰ੍ਹਾਂ ਉਹ ਪ੍ਰੇਮੀ ਤਾਂ ਗੁਰੂ ਕਾ ਅੱਗੇ ਚਲਾ ਗਿਆ। ਉਹ ਜਿੱਥੇ ਜਾਂਦਾ ਹੁੰਦਾ ਸੀ, ਉੱਥੇ ਉਸ ਮਕਾਨ ਨੂੰ ਜਿੰਦਰਾ ਲੱਗਿਆ ਦੇਖਿਆ। ਆ ਕੇ ਉੱਥੇ ਬੈਠ ਕੇ ਜਿੱਥੇ ਵਾਅਦਾ ਕੀਤਾ ਸੀ। ਉਦਾਸ ਆਦਮੀ ਇਹੀਆਂ ਜਿਹੀਆਂ ਹਰਕਤਾਂ ਕਰਦਾ, ਜਾਂ ਤਾਂ ਉਂਗਲਾਂ ਦੀਆਂ ਗੰਢਾਂ ਭੰਨੂਗਾ ਜਾਂ ਕੁਛ ਡੱਕੇ ਭੰਨੂਗਾ ਜਾਂ ਮਿੱਟੀ ਪੱਟੂ, ਇਹੋ ਜਿਹੀਆਂ ਹਰਕਤਾਂ ਕਰਦਾ ਹੁੰਦਾ ਹੈ। ਮਿੱਟੀ ਪੱਟਣ ਲੱਗ ਗਿਆ ਤੇ ਪੱਟਦੇ ਪੱਟਦੇ ਨੂੰ ਇੱਕ ਬੁਕਚਾ ਲੱਭ ਗਿਆ। ਬੁਕਚਾ ਖੋਲ੍ਹਿਆ ਤਾਂ ਉਹਦੇ ਵਿੱਚ ਸਾਰੇ ਕੋਇਲੇ, ਇੱਕ ਸੋਨੇ ਦੀ ਮੋਹਰ। ਇਹ ਸੋਨੇ ਦੀ ਮੋਹਰ ਦੇਖ ਕੇ ਬੜਾ ਖੁਸ਼ ਹੋਇਆ ਵੀ ਮੋਹਰ ਲੱਭ ਗਈ ਹੈ। ਗੁਰੂ ਕਾ ਪ੍ਰੇਮੀ ਰਸਤੇ ਦੇ ਵਿੱਚ ਅੰਧੇਰਾ ਸੀ, ਉਹਦੇ ਪੈਰ ਵਿੱਚ ਇੱਕ ਸੂਲ ਲੱਗੀ, ਯਾਨੀ ਬੜਾ ਕੰਡਾ ਲੱਗਿਆ। ਕੰਡਾ ਲੱਗਣ ਕਰਕੇ ਉਹਨੂੰ ਬੜੀ ਤਕਲੀਫ ਹੈ, ਲੰਗ ਮਾਰਦਾ ਚਲਾ ਆ ਰਿਹਾ। ਦੂਰੋਂ ਦੇਖ ਕੇ ਲੰਗ ਮਾਰਦੇ ਨੂੰ ਕਹਿਣ ਲੱਗਾ, ਕੀ ਲਿਆ? ਸਾਧਾਂ ਸੰਤਾਂ ਤੇ ਖੁਸ਼ਕ ਮਾਰਗ ਹੈ ਤਾਂ ਦੇਖ ਮੈਨੂੰ ਮੋਹਰ ਲੱਭੀ ਹੈ, ਭਾਵੇਂ ਮੈਂ ਬੁਰੇ ਪਾਸੇ ਜਾਂ। ਉਹ ਪ੍ਰੇਮੀ ਕਹਿਣ ਲੱਗਾ, ਗੁਰੂ ਕਾ ਕਹਿਣ ਲੱਗਾ, ਇਹ ਨਿਯਮ ਹੈ, ਜਿਹੜੇ ਚੰਗੇ ਮਾਰਗ ਤੇ ਚੱਲਦੇ ਹਨ, ਸੁਮਾਰਗ ਤੇ ਚੱਲਦੇ ਹਨ, ਉਹਨਾਂ ਦੇ ਪਿਛਲੇ ਜਨਮ ਦੇ ਮੰਦ ਕਰਮ, ਯਾਨੀ ਮਾੜੇ ਕਰਮ ਨਸ਼ਟ ਹੁੰਦੇ ਹਨ ਸੁਮਾਰਗ ਚੱਲਣ ਵਾਲਿਆਂ ਦੇ। ਜਿਹੜੇ ਮਾੜੇ ਰਸਤੇ ਚੱਲਦੇ ਹਨ, ਉਹਦੇ ਪਿਛਲੇ ਪੁੰਨ ਨਸ਼ਟ ਹੋ ਜਾਂਦੇ ਹਨ। ਇਉਂ ਸਮਝ ਲਓ ਪਿਛਲੇ ਜਨਮ ਦੇ ਪੁੰਨ ਨਸ਼ਟ ਹੁੰਦੇ ਹਨ। ਖੈਰ, ਸਾਨੂੰ ਨਹੀਂ ਪਤਾ, ਕੱਲ੍ਹ ਨੂੰ ਚੱਲ ਕੇ ਅਸੀਂ ਸੰਤਾਂ ਨੂੰ ਪੁੱਛਾਂਗੇ। ਅੱਜ ਉਹ ਵੀ ਇਹ ਪੁੱਛਣ ਵਾਸਤੇ ਆ ਗਿਆ। ਗੁਰੂ ਜੀ ਪਾਸ ਅਰਜ਼ ਕੀਤੀ, ਪ੍ਰੇਮੀ ਨੇ, ਗਰੀਬ ਨਵਾਜ਼, ਮੈਂ ਤਾਂ ਰੋਜ਼ ਜੋ ਕੁਛ ਆਪ ਕਰਵਾਉਂਦੇ ਹੋ, ਭੋਜਨ ਪਾਣੀ ਲਿਆ ਕੇ ਸੇਵਾ ਕਰੀਦੀ ਹੈ ਤੇ ਦਰਸ਼ਨ ਕਰੀਦਾ, ਕੀਰਤਨ ਸੁਣੀਦਾ ਹੈ। ਕਈ ਦਿਨ ਹੋ ਗਏ, ਇਉਂ ਆਪ ਜੋ ਕੁਛ ਕਰਵਾਉਂਦੇ ਹੋ, ਐਸਾ ਕਰਦਾ ਹਾਂ। ਇਹ ਬੁਰੇ ਪਾਸੇ ਜਾਂਦਾ, ਇਹਨੂੰ ਰਾਤ ਇੱਕ ਬੁਕਚਾ ਲੱਭਿਆ ਹੈ, ਜੋ ਕੋਇਲਿਆਂ ਦਾ ਭਰਿਆ ਇੱਕ ਮੋਹਰ, ਤੇ ਮੇਰੇ ਰਾਤ ਕੰਡਾ ਲੱਗਿਆ ਬੜਾ ਜ਼ਬਰਦਸਤ। ਮੈਨੂੰ ਮਖੌਲ ਕਰਦਾ ਹੈ, ਕਹਿਣ ਲੱਗਾ, ਕੀ ਲਿਆ ਸਾਧਾਂ ਸੰਤਾਂ ਪਾਸ ਜਾ ਕੇ? ਸੋ ਇਸ ਵਾਸਤੇ ਆਪ ਕਿਰਪਾ ਕਰਕੇ ਦੱਸੋ, ਇਹ ਕੀ ਕਾਰਨ ਹੈ?
ਗੁਰੂ ਜੀ ਕਹਿਣ ਲੱਗੇ, ਤੁਹਾਨੂੰ ਪਿਛਲੇ ਜਨਮ ਦਾ ਕੁਝ ਪਤਾ ਹੈ? ਕਿ ਨਹੀਂ ਮਹਾਰਾਜ। ਤੇ ਜੇ ਪਤਾ ਹੀ ਨਹੀਂ, ਤੁਸੀਂ ਦੱਸ ਕੀ ਸਕਦੇ ਹੋ, ਜਾਣ ਕੀ ਸਕਦੇ ਹੋ? ਇਉਂ ਗੁਰੂ ਜੀ ਕਹਿਣ ਲੱਗੇ, ਦੇਖੋ, ਸੁਮਾਰਗ ਚੱਲਣ ਵਾਲੇ ਪੁਰਸ਼ ਜਿਹੜੇ ਹਨ, ਉਹਦੇ ਪਿਛਲੇ ਜਨਮ ਦੇ ਮੰਦ ਕਰਮ ਨਸ਼ਟ ਹੋਇਆ ਕਰਦੇ ਹਨ, ਯਾਨੀ ਦੁੱਖ ਕੈਂਸਲ ਹੁੰਦੇ ਨੇ ਕਾਇਦਾ, ਜਿਵੇਂ ਮੈਲੇ ਕੱਪੜੇ ਨੂੰ ਸਾਬਣ ਲਗਾਇਆ, ਉਹਦੀ ਮੈਲ ਦੂਰ ਹੁੰਦੀ ਹੁੰਦੀ ਹੈ। ਸੋ ਇਉਂ ਜਿਹੜੇ ਮਾੜੇ ਰਸਤੇ ਚੱਲਦੇ ਨੇ, ਉਹਨਾਂ ਦੇ ਚੰਗੇ ਕਰਮ ਨਸ਼ਟ ਹੋ ਜਾਂਦੇ ਹਨ, ਯਾਨੀ ਸੁੱਖ ਨਸ਼ਟ ਹੁੰਦੇ ਹਨ। ਇਹ ਹੈ। ਗੁਰੂ ਜੀ ਕਹਿਣਗੇ, ਦੇਖ, ਪਿਛਲੇ ਜਨਮ ਦੇ ਵਿੱਚ ਇਸਨੇ ਇੱਕ ਮੋਹਰ ਦਾਨ ਕੀਤੀ ਸੀ, ਉਹਦਾ ਬੁਕਚਾ ਭਰਿਆ ਲੱਭਣਾ ਸੀ, 1000 ਮੋਹਰ ਲੱਭਣੀ ਸੀ, ਪਰ ਬੁਰੇ ਪਾਸੇ ਜਾਣ ਕਰਕੇ ਉਹ ਮੋਹਰਾਂ ਦੇ ਕੋਇਲੇ ਬਣਦੇ ਚਲੇ ਗਏ। ਪਾਪ ਰੂਪੀ ਕਰਮ ਵਿੱਚ ਉਹ ਕੋਇਲੇ ਜਿਹੜੇ ਸਨ, ਮੋਹਰਾਂ ਸੀ, ਕੋਇਲੇ ਬਣ ਗਏ। ਜੇ ਅੱਜ ਜਾਉਂਦਾ, ਇਹ ਵੀ ਕੋਇਲਾ ਬਣ ਜਾਣਾ ਸੀ। ਤੂੰ ਚੂੰਕਿ ਚੰਗੇ ਪਾਸੇ ਆਉਣਾ ਹੈ, ਪਿਛਲੇ ਜਨਮ ਵਿੱਚ ਤੇਰੇ ਤੋਂ ਕੁਛ ਇਹੋ ਜਿਹਾ ਕਰਮ ਹੋਇਆ ਸੀ ਜਿਸ ਦਾ ਫਲ ਤੈਂ ਸੂਲੀ ਚੜ੍ਹਨਾ ਸੀ, ਪਰ ਉਹ ਸੂਲੀ ਦਾ ਛੁਟਕਾਰਾ ਤੇਰਾ ਸੂਲ ਨਾਲ ਹੀ ਹੋ ਗਿਆ ਹੈ। ਕਿਉਂ ਕਰਮ ਕੈਂਸਲ ਹੋ ਗਏ। ਇਸ ਤਰੀਕੇ ਸਿਰ ਜਿਹੜੇ ਸੁਮਾਰਗ ਚੱਲਣ ਵਾਲੇ ਪੁਰਸ਼, ਉਹਨਾਂ ਦੇ ਮੰਦ ਕਰਮ ਕੈਂਸਲ ਹੁੰਦੇ ਹਨ। ਜਿਹੜੇ ਕੁਮਾਰਗ ਚੱਲਣ ਵਾਲੇ ਹੁੰਦੇ, ਪੁੰਨ ਕਰਮ ਕੈਂਸਲ ਹੁੰਦੇ ਹਨ, ਯਾਨੀ ਸੁੱਖ ਨਸ਼ਟ ਹੁੰਦੇ ਹਨ। ਸੋ ਇਸੀ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਸ ਰਾਜਾ ਦਾ ਉਹ ਇੱਕ ਸੁਪਨੇ ਦੇ ਵਿੱਚ ਹੀ ਇੱਕ ਜਨਮ ਭੁਗਤਾਇਆ, ਜਿਹੜਾ ਕਹਿੰਦਾ ਸੀ, ਫਿਰ ਉਹਨੂੰ ਇਹ ਦੱਸਿਆ ਵੀ ਰਾਜਨ, ਤੂੰ ਕਹਿੰਦਾ ਸੀ ਨਾ ਲੇਖ ਨਹੀਂ ਮਿਟਦਾ ਹੈ, ਜੋ ਲਿਖਤਾ ਕਰਤਾਰ ਨੇ, ਵਿਧਾਤਾ ਨੇ ਲਿਖ ਦਿੱਤਾ ਹੈ, ਲੇਖ ਮਿਟਦਾ ਹੈ, ਪਰ ਜੇ ਇਸ ਪਾਸੇ ਚੱਲੇ, ਤੈਂ ਜੋ 1 ਲੱਖ ਰੁਪਇਆ ਦਾਨ ਕੀਤਾ, ਦਰਸ਼ਨ ਮੇਲੇ ਵਾਸਤੇ ਚੱਲ ਕੇ ਆਇਆ, ਉਹ ਬੇਅਰਥ ਨਹੀਂ ਗਿਆ। ਹਾਂ, ਉਸ ਦਾ ਫਲ ਤੈਨੂੰ ਇਹ ਮਿਲਿਆ ਹੈ, ਇੱਕ ਜਨਮ ਤੈਂ ਭੰਗੀਆਂ ਦੇ ਘਰ ਦੇਹ ਧਾਰ ਕੇ 60 ਸਾਲ ਦੁੱਖ ਤਕਲੀਫਾਂ ਉਠਾਉਣੀਆਂ ਸਨ, ਉਹ ਤੇਰੀਆਂ ਸੁਪਨੇ ਵਿੱਚ ਹੀ ਕੱਟੀਆਂ ਗਈਆਂ। ਸ਼ਮੀਰ ਨੂੰ ਗੁਰੂ ਜੀ ਨੇ ਕਿਤਨੇ ਜਨਮ ਭੁਗਤਾਏ ਸਨ, ਬੜੀਆਂ ਮਿਸਾਲਾਂ ਆਈਆਂ ਹੋਈਆਂ।